ਉਹ ਸੱਚੇ ਦਰਬਾਰ ਕੀ ਜੈ। ਹੇ ਮਾਈ ਜਗਦੀਆਂ ਜੋਤਾਂ ਵਾਲੀ ਮਾਤਾ ਹੀ ਤੁਹਾਡੀ ਸਦਾ ਹੀ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮਹਾਮਾਈ ਦਾ ਜਾਗਰਣ, ਬਾਲਾ ਜੀ ਸੇਵਾ ਸਮਿਤੀ ਵੱਲੋਂ ਜਿਹੜੇ ਮੈਂਬਰ ਹੈ ਉਹਨਾਂ ਨੇ ਬੜੇ ਹੀ ਸੁਸੱਜੇ ਢੰਗ ਦੇ ਨਾਲ ਇਸ ਪ੍ਰੋਗਰਾਮ ਨੂੰ ਕੀਤਾ ਆ। ਧਾਰੀਵਾਲ ਦੇ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਮਹਾਮਾਈ ਦੇ ਜਾਗਰਣ ਦੀ ਜਿਹੜੀ ਹੈ ਰੌਣਕ ਗਾਂਧੀ ਗਰਾਊਂਡ ਦੇ ਵਿੱਚ ਬਣਾਈ ਹੈ। ਅੱਜ ਸਭ ਤੋਂ ਪਹਿਲਾਂ ਸਵੇਰੇ ਮਾਂ ਜਵਾਲਾ ਜੀ ਤੋਂ ਜੋਤ ਲਿਆ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਤੇ ਜਿਹੜਾ ਜਗਰਾਤਾ ਆ ਇਹ ਪ੍ਰਾਰੰਭ ਕੀਤਾ ਆ। ਤੇ ਅੱਜ ਸਾਰੇ ਬਾਲਾ ਜੀ ਸਮਿਤੀ ਜਿਹੜੀ ਮੈਂਬਰ ਕਮੇਟੀ ਹੈ, ਇਹ ਇਹੀ ਚਾਹੁੰਦੀ ਹੈ ਕਿ ਸਾਡੇ ਇਸ ਧਾਰੀਵਾਲ ਦੇ ਵਿੱਚ, ਇਸ ਨਗਰ ਦੇ ਵਿੱਚ ਹਮੇਸ਼ਾ ਸੁੱਖ, ਸਮਰਿੱਧੀ, ਸ਼ਾਂਤੀ ਬਣੀ ਰਹੇ ਔਰ ਲੋਕ ਨਸ਼ਿਆਂ ਤੋਂ ਜਾਂ ਦੂਸਰੇ ਹੋਰ ਕਈ ਐਸੀ ਕੁਸੰਗਤੀ ਨੂੰ ਛੱਡ ਕੇ ਭਗਵਾਨ ਦੇ ਚਰਨਾਂ 'ਚ ਲੱਗਣ ਔਰ ਚੰਗੇ ਤੋਂ ਚੰਗੇ ਧਾਰਮਿਕ ਕੰਮ ਕਰਨ। ਬਸ ਸਾਡੀ ਇਹੀ ਸਾਰਿਆਂ ਅੱਗੇ ਪ੍ਰਾਰਥਨਾ ਹੈ ਕਿ ਸਾਰੇ ਭਗਵਾਨ ਦੇ ਚਰਨਾਂ ਦੇ ਵਿੱਚ ਲੱਗੋ। ਜੈ ਸ਼੍ਰੀ ਰਾਮ। ਮੈਂ ਇਸ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ, ਸਭ ਤੋਂ ਪਹਿਲਾਂ ਸਾਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਭਗਵਾਨ ਮਾਤਾ ਪਿਤਾ ਦੇ ਅੰਦਰ ਹੀ ਵਸਦੇ ਨੇ। ਔਰ ਦੂਸਰੀ ਸਾਡੀ ਸਿੱਖਿਆ ਇਹੀ ਹੈ ਕਿ ਸਾਨੂੰ ਜਿਹੜਾ ਅੱਜ ਦਾ ਦੌਰ ਨਸ਼ਿਆਂ ਦਾ ਬਹੁਤ ਜ਼ਿਆਦਾ ਵੱਧਦਾ ਪਿਆ ਹੈ, ਅਜੇ ਕਈ ਮਾਵਾਂ ਦੇ ਪੁੱਤ ਜਿਹੜੇ ਆ ਉਹ ਇਸ ਦੁਨੀਆ ਤੋਂ ਜਾਂਦੇ ਆ ਤੇ ਸੋਸ਼ਲ ਮੀਡੀਆ ਵੀ ਇਹਨਾਂ ਨਾਲ ਭਰਿਆ ਭਰਿਆ ਹੈ। ਤੇ ਅਸੀਂ ਇਹੀ ਕਹਿੰਦੇ ਭਗਵਾਨ ਅੱਗੇ ਪ੍ਰਾਰਥਨਾ ਕਰਦੇ ਕਿ ਹੇ ਪ੍ਰਭੂ, ਸਾਰਿਆਂ ਨੂੰ ਆਪਣੀ ਸ਼ਰਨ 'ਚ ਲਗਾ, ਨਸ਼ੇ ਤੋਂ ਦੂਰ ਕਰ, ਬੁਰੀਆਂ ਆਦਤਾਂ ਤੋਂ ਦੂਰ ਕਰੋ। ਔਰ ਜਿਸ ਤਰੀਕੇ ਮੁੰਡੇ ਇਕੱਠੇ ਹੋਏ ਆ, ਬਾਲਾ ਜੀ ਸੇਵਾ ਸਮਿਤੀ ਬਣਾਈ ਹੈ, ਉਸੇ ਤਰੀਕੇ ਨਾਲ ਹਰ ਮਹੱਲੇ ਵਿੱਚ, ਹਰ ਪਿੰਡ ਵਿੱਚ ਐਸੀਆਂ ਸਮਿਤੀਆਂ ਬਣਨ ਜਿੱਥੇ ਭਗਵਾਨ ਦੇ ਧਾਰਮਿਕ ਕੰਮ ਕੀਤੇ ਜਾਣ। ਜੈ ਮਾਤਾ ਦੀ, ਬੋਲੇ ਬਾਲਾ ਜੀ ਮਹਾਰਾਜ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ। ਮੈਂ ਰਾਹੁਲ ਜੰਡਿਆਲ ਬਾਲਾ ਜੀ ਸੇਵਾ ਸਮਿਤੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮਹਾਮਾਈ ਦੇ ਜਾਗਰਣ ਤੇ ਹਾਜ਼ਰੀ ਦਿੱਤੀ ਤੇ ਜਗਰਾਤੇ ਨੂੰ ਸਫਲ ਕਰਾਇਆ, ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮਹਾਰਾਣੀ ਦੇ ਇਸ ਆਸ਼ੀਰਵਾਦ ਨਾਲ ਸਾਡੇ ਮਨ ਨੂੰ ਬਹੁਤ ਹੀ ਪ੍ਰਸੰਨਤਾ ਹੋਈ ਹੈ ਕਿ ਸ਼ਹਿਰ ਨਿਵਾਸੀਆਂ ਨੇ ਸਾਨੂੰ ਪੁਰਜੋਰ ਸਾਥ ਦਿੱਤਾ, ਜਾਗਰਣ ਦੀ ਸਫਲਤਾ ਕਰਾਈ ਹੈ। ਅਸੀਂ ਮਹਾਰਾਣੀ ਅੱਗੇ ਇੱਕੋ ਹੀ ਅਰਦਾਸ ਕਰਦੇ ਹਾਂ ਕਿ ਸਾਨੂੰ ਇੰਨੀ ਸ਼ਕਤੀ, ਇੰਨਾ ਬਲ ਬਖਸ਼ੀ ਕਿ ਅਸੀਂ ਹਰ ਵਾਰ ਇਸੇ ਤਰ੍ਹਾਂ ਹੀ ਧਾਰਮਿਕ ਕਾਰਜਕ੍ਰਮ ਕਰਵਾਉਂਦੇ ਰਹੀਏ, ਲੋਕਾਂ ਨੂੰ ਧਰਮ ਦੀ ਰਾਹ ਤੇ ਚਲਾਉਂਦੇ ਰਹੀਏ। ਵਧੀਆ ਤੋਂ ਵਧੀਆ ਕਾਰਜਕ੍ਰਮ ਬੱਚਿਆਂ ਦੇ ਲੇਖੇ ਲਾਈ ਤੇ ਸਾਰਿਆਂ ਨੂੰ, ਧਾਰੀਵਾਲ ਵਾਸੀਆਂ ਨੂੰ ਚੰਗੀ ਰਾਹ ਤੇ ਚਲਾਉਣ ਦੀ ਹਿੰਮਤ ਬਖਸ਼ੀ। ਜੈਕਾਰਾ ਸ਼ੇਰਾਂ ਵਾਲੀ ਦਾ।
ਦਰਬਾਰ।